ਬਹੁਤ ਹੀ ਸਤਿਕਾਰਯੋਗ ਸਾਥੀਓ, ਅਸੀਂ ਛੋਟੇ ਹੁੰਦੇ ਪੜ੍ਹਦੇ ਸੀ ਕਿ ਪੰਜਾਬ ਦੇ ਜੰਮਿਆਂ ਨੂੰ ਨਿੱਤ ਮੁਹਿੰਮਾਂ, ਕਿਉਂਕਿ ਪੰਜਾਬ ਹਮੇਸ਼ਾ ਹੀ ਜਿਹੜਾ ਆ ਕਿਸੇ ਨਾ ਕਿਸੇ ਆਫਤ ਦਾ ਸ਼ਿਕਾਰ ਹੁੰਦਾ ਰਿਹਾ ਤੇ ਇਸ ਵਕਤ ਵੀ ਪੰਜਾਬ ਦੇ ਜਾਏ ਜਿਹੜੇ ਆ ਉਹ ਇੱਕ ਹੜ੍ਹ ਵਰਗੀ ਸਥਿਤੀ ਦਾ ਜਿਹੜੀ ਆ ਆਫਤ ਆਈ ਆ, ਉਹਨੂੰ ਸਹਾਰ ਰਹੇ ਨੇ ਤੇ ਉਹਦੇ ਵਿੱਚ ਜਿਹੜੀਆਂ ਵੱਖ-ਵੱਖ ਸੰਸਥਾਵਾਂ, ਜਥੇਬੰਦੀਆਂ ਲੋਕਾਂ ਦੀ ਬਾਂਹ ਫੜ ਰਹੇ ਨੇ ਤੇ ਬਲਕਿ ਪੰਜਾਬ ਦੇ ਲੋਕ ਇਸ ਆਫਤ ਦੇ ਨਾਲ ਜਿਹੜੀ ਲੜਾਈ ਦੇ ਲਈ ਇੱਕ ਦੂਜੇ ਦੀ ਬਾਂਹ ਫੜ ਰਹੇ ਨੇ ਤੇ ਇਸ ਤੋਂ ਇਲਾਵਾ ਦੇਸ਼ਾਂ ਵਿਦੇਸ਼ਾਂ ਦੇ ਵਿੱਚੋਂ ਵੀ ਬਹੁਤ ਸਾਰੇ ਦੋਸਤ ਮਿੱਤਰ ਇਸ ਸਥਿਤੀ ਦੇ ਵਿੱਚ ਆਪਣੇ ਪੰਜਾਬ ਦੇ ਨਾਲ ਡਟ ਕੇ ਖੜ੍ਹੇ ਨੇ। ਤਾਂ ਇਸ ਸਮੇਂ ਅਸੀਂ ਇੱਕ ਅਪੀਲ ਜਿਹੜੀ ਆ ਆਪਣੀਆਂ ਇਹਨਾਂ ਸੰਸਥਾਵਾਂ ਨੂੰ, ਸਾਰਿਆਂ ਨੂੰ ਜ਼ਰੂਰ ਕਰਨਾ ਚਾਹੁੰਦੇ ਆ ਕਿ ਜਿੱਥੇ ਕਿਤੇ ਵੀ ਤੁਸੀਂ ਵੱਖ-ਵੱਖ ਰਾਹਤ ਸਮੱਗਰੀ ਭੇਜ ਰਹੇ ਹੋ, ਖਾਦ ਪਦਾਰਥ ਭੇਜ ਰਹੇ ਹੋ, ਉਸ ਸਥਿਤੀ ਦੇ ਵਿੱਚ ਇੱਕ ਚੀਜ਼ ਜਿਹੜੀ ਆ ਅਸੀਂ ਤੁਹਾਨੂੰ ਕਹਿਣਾ ਚਾਹੁੰਦੇ ਆ ਕਿ ਉਹ ਵੀ ਜ਼ਰੂਰ ਭੇਜੀ ਜਾਵੇ, ਕਿਉਂਕਿ ਵੱਖ-ਵੱਖ ਥਾਵਾਂ ਤੋਂ ਸਾਡੀ ਜਥੇਬੰਦੀ ਦੇ ਨਾਲ ਸੰਪਰਕ ਕੀਤਾ ਗਿਆ ਕਿ ਔਰਤਾਂ ਜੋ ਇਸ ਸਥਿਤੀ ਦੇ ਵਿੱਚ ਜਿਨ੍ਹਾਂ ਦੀਆਂ ਕੁਝ ਜ਼ਰੂਰਤਾਂ ਨੇ ਕਿ ਇਸ ਵਕਤ ਸੈਨੇਟਰੀ ਪੈਡਸ ਵਗੈਰਾ ਵੀ ਜਿਹੜੇ ਨੇ ਉਹ ਵੀ ਮੁਹੱਈਆ ਕਰਾਏ ਜਾਣ। ਇਸ ਤੋਂ ਇਲਾਵਾ ਬਹੁਤ ਸਾਰੀਆਂ ਔਰਤਾਂ ਜੋ ਪ੍ਰੈਗਨੈਂਸੀ ਦੇ ਦੌਰ ਦੇ ਵਿੱਚ ਨੇ, ਉਹਨਾਂ ਲਈ ਕੋਈ ਜ਼ਰੂਰਤ ਦੀਆਂ ਦਵਾਈਆਂ, ਕੁਝ ਫਰੂਟ ਜਾਂ ਉਸ ਤਰ੍ਹਾਂ ਦੀਆਂ ਜੋ ਜ਼ਰੂਰਤਾਂ ਉਹਨਾਂ ਦੀਆਂ ਬਣਦੀਆਂ ਹੈਗੀਆਂ ਨੇ ਔਰਤਾਂ ਦੇ ਲਈ, ਉਹਨਾਂ ਜ਼ਰੂਰਤਾਂ ਨੂੰ ਵੀ ਕਿਰਪਾ ਕਰਕੇ ਧਿਆਨ 'ਚ ਰੱਖੀਏ ਤੇ ਜਿੱਥੇ ਹੋਰ ਸਮੱਗਰੀ ਅਸੀਂ ਭੇਜ ਰਹੇ ਹਾਂ, ਇਸ ਸਮੱਗਰੀ ਨੂੰ ਵੀ ਜ਼ਰੂਰੀ ਸਮੱਗਰੀ ਦੇ ਵਿੱਚ ਪਾਉਂਦਿਆਂ ਹੋਇਆਂ ਉਹਨਾਂ ਔਰਤਾਂ ਦੀ ਵੀ ਬਾਂਹ ਫੜੀ ਜਾਵੇ, ਕਿਉਂਕਿ ਜਦੋਂ ਵੀ ਕੋਈ ਆਫਤ ਆਈ ਆ, ਜਦੋਂ ਵੀ ਕੋਈ ਦੇਸ਼ ਦੇ ਵਿੱਚ ਕੋਈ ਵੀ ਮਾੜੀ ਸਥਿਤੀ ਆਉਂਦੀ ਆ ਤੇ ਉਸ ਦੇ ਵਿੱਚ ਔਰਤਾਂ ਲਈ ਇੱਕ ਵੱਡੀ ਜਿਹੜੀ ਆ ਮੁਸ਼ਕਲ ਖੜ੍ਹੀ ਹੋ ਜਾਂਦੀ ਹੈਗੀ ਆ। ਜਿਸ ਤਰ੍ਹਾਂ ਅਸੀਂ ਦੇਖਿਆ ਕਿ ਜਦੋਂ ਜੰਮੂ ਕਸ਼ਮੀਰ ਦੇ ਵਿੱਚ ਧਾਰਾ ਤਿੰਨ ਸੌ ਸੱਤਰ ਅਠਾਈ ਹਟਾਈ ਗਈ ਤਾਂ ਬਹੁਤ ਸਾਰੀਆਂ ਔਰਤਾਂ ਦੀ ਪ੍ਰੀ ਮੈਚਿਓਰ ਜਿਹੜੀ ਆ ਉਹਨਾਂ ਦੇ ਮਿਸਕੈਰੇਜ ਹੋਏ ਤੇ ਉਹ ਔਰਤਾਂ ਦੇ ਜਿਹੜੇ ਬੱਚੇ ਨੇ ਉਹ ਬਚੇ ਨਹੀਂ ਉਸ ਟੈਂਸ ਸਿਚੁਏਸ਼ਨ ਦੇ ਵਿੱਚ। ਇਸ ਸਥਿਤੀ ਦੇ ਵਿੱਚ ਸਾਨੂੰ ਜਿੱਥੇ ਉਹਨਾਂ ਲੋਕਾਂ ਨੂੰ ਮਾਨਸਿਕ ਤੌਰ ਦੇ ਉੱਤੇ ਖੜ੍ਹਾ ਰੱਖਣ ਲਈ ਜ਼ਰੂਰਤ ਆ, ਨਾਲੋਂ ਨਾਲ ਜੋ ਉਹਨਾਂ ਦੀਆਂ ਕੁਛ ਬੇਸਿਕ ਜ਼ਰੂਰਤਾਂ ਬਣਦੀਆਂ ਨੇ ਉਹਨਾਂ ਜ਼ਰੂਰਤਾਂ ਨੂੰ ਵੀ ਅਸੀਂ ਜ਼ਰੂਰ ਧਿਆਨ ਦੇ ਵਿੱਚ ਰੱਖੀਏ ਕਿ ਉਹਨਾਂ ਦੇ ਲਈ ਜੋ ਜ਼ਰੂਰਤ ਦੀਆਂ ਚੀਜ਼ਾਂ ਨੇ, ਦਵਾਈਆਂ, ਸੈਨੇਟਰੀ ਪੈਡ, ਫਰੂਟਸ, ਉਹਨਾਂ ਚੀਜ਼ਾਂ ਨੂੰ ਵੀ ਕਿਤੇ ਨਾ ਕਿਤੇ ਅਸੀਂ ਧਿਆਨ 'ਚ ਰੱਖ ਕੇ ਉਹਨਾਂ ਨੂੰ ਮੁਹੱਈਆ ਕਰਾਈਏ। ਇਹ ਅਪੀਲ ਅਸੀਂ ਸਮੂਹ ਲੋਕਾਂ ਤੱਕ, ਸਮੂਹ ਦੇਸ਼ ਵਿਦੇਸ਼ 'ਚ ਵਸਦੇ ਸਾਥੀਆਂ ਤੱਕ, ਜਿਹੜੀ ਵੀ ਇਸ ਵਕਤ ਲੋਕਾਂ ਦੀ ਬਾਂਹ ਫੜ ਰਹੇ ਨੇ ਉਹਨਾਂ ਤੱਕ ਵੀ ਲਿਜਾਣਾ ਚਾਹੁੰਦੇ ਹਾਂ ਤੇ ਉਮੀਦ ਆ ਕਿ ਤੁਸੀਂ ਇਸ ਅਪੀਲ ਵੱਲ ਜ਼ਰੂਰ ਧਿਆਨ ਦਿਓਗੇ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।